Punjab ਦੇ ਵਿੱਚ ਇਸ ਸਮੇਂ ਆਫਤ ਵਾਲਾ ਮੀਂਹ ਵਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮੈਦਾਨੀ ਇਲਾਕਿਆਂ ਦੇ ਨਾਲ-ਨਾਲ ਪਹਾੜੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਤਬਾਹੀ ਹੈ ਉਹ ਮਚੀ ਹੋਈ ਹੈ। ਪਹਾੜੀ ਇਲਾਕਿਆਂ ਦੇ ਵਿੱਚ ਵੀ ਲੈਂਡਸਲਾਈਡਸ ਹੋ ਰਹੀਆਂ ਨੇ ਤੇ ਜ਼ਮੀਨਾਂ ਵੀ ਜਿਹੜੀਆਂ ਨੇ ਉਹ ਖਿਸਕ ਰਹੀਆਂ ਨੇ। ਪੁਲਾਂ ਦੇ ਪੁਲ ਨੇ ਜਿਹੜੇ ਉਹ ਢਹਿ ਢੇਰੀ ਹੋ ਰਹੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸੇ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਆ ਜਿਹੜਾ ਉਹ ਮੀਂਹ ਪੈ ਰਿਹਾ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਨਦੀਆਂ, ਨਾਲੇ, ਦਰਿਆ ਸਾਰੇ ਹੀ ਉਫਾਨ ਤੇ ਚੱਲ ਰਹੇ ਨੇ। ਸਾਰੇ ਹੀ ਦਰਿਆ ਨੇ ਜਿਹੜੇ ਉਹ ਨੱਕੋ ਨੱਕ ਭਰੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ ਸੁਖਨਾ ਲੇਕ ਦੇ ਫਲੱਡ ਗੇਟ ਵੀ ਜਿਹੜੇ ਉਹ ਖੋਲ ਦਿੱਤੇ ਗਏ ਸੀ, ਜਿਸ ਦੇ ਕਰਕੇ ਚੰਡੀਗੜ੍ਹ ਦੇ ਕਈ ਪਿੰਡ ਨੇ ਜਿਹੜੇ ਉਹਨਾਂ ਦੇ ਵਿੱਚ ਵੀ ਪਾਣੀ ਭਰ ਗਿਆ ਸੀ। ਤੇ ਉੱਧਰ ਹੀ ਜੇਕਰ ਗੱਲ ਕਰੀ ਜਾਵੇ ਘੱਗਰ ਦਰਿਆ ਦੀ, ਤਾਂ ਘੱਗਰ ਦਰਿਆ ਵੀ ਇਸ ਸਮੇਂ ਉਫਾਨ ਤੇ ਚੱਲ ਰਿਹਾ ਹੈ। ਹਲੇ ਪਿਛਲੇ ਦਿਨਾਂ ਦੇ ਵਿੱਚ ਕੁਝ ਰਾਹਤ ਮਿਲਦੀ ਹੋਈ ਦਿਖ ਰਹੀ ਸੀ ਕਿ ਜਿਹੜਾ ਘੱਗਰ ਦਰਿਆ ਦਾ ਪਾਣੀ ਹੈ ਉਹ ਕੁਝ ਫੁੱਟ ਘਟਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਕੱਲ ਤੋਂ ਹੀ ਜਿਹੜੀ ਹੈ ਉਹ ਲਗਾਤਾਰ ਫਿਰ ਮੁੜ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਰਕੇ ਘੱਗਰ ਦਰਿਆ ਫਿਰ ਨੱਕੋ ਨੱਕ ਭਰ ਗਿਆ ਤੇ ਇਸ ਸਮੇਂ ਜਿੰਨੇ ਵੀ ਸਮੁੰਦਰ ਨੇ, ਦਰਿਆ ਨੇ, ਉਹ ਸਾਰੇ ਹੀ ਉਫਾਨ ਤੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਘੱਗਰ ਦਰਿਆ ਆ ਉੱਥੇ ਇਸ ਸਮੇਂ ਫਿਰ ਤੋਂ ਖਤਰੇ ਦੀਆਂ ਘੰਟੀਆਂ ਵੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਘੱਗਰ ਦਰਿਆ ਇੱਕ ਵਾਰ ਫਿਰ ਤੋਂ ਨੱਕੋ ਨੱਕ ਭਰ ਗਿਆ ਤੇ ਪੂਰਾ ਹੀ ਉਫਾਨ ਤੇ ਚੱਲ ਰਿਹਾ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਖਤਰਾ ਵੀ ਬਣਦਾ ਹੋਇਆ ਨਜ਼ਰ ਆ ਰਿਹਾ ਕਿ ਜੇਕਰ ਘੱਗਰ ਦੇ ਵਿੱਚ ਥੋੜਾ ਜਿਹਾ ਪਾਣੀ ਵੀ ਹੋਰ ਵੱਧ ਗਿਆ ਤਾਂ ਬਹੁਤ ਸਾਰੀ ਤਬਾਹੀ ਇਹ ਦਰਿਆ ਜਿਹੜਾ ਉਹ ਮਚਾ ਸਕਦਾ ਹੈ, ਕਿਉਂਕਿ ਘੱਗਰ ਦੇ ਆਸ-ਪਾਸ ਜਿੰਨੇ ਵੀ ਪਿੰਡ ਨੇ ਉਹ ਸਾਰੇ ਘੱਗਰ ਦੇ ਪਾਣੀ ਦੀ ਮਾਰ ਸਹਿ ਰਹੇ ਨੇ ਤੇ ਇਸ ਸਮੇਂ ਪੂਰੇ ਹੀ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਤਬਾਹੀ ਮਚੀ ਹੋਈ ਹੈ। ਖੌਫਨਾਕ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘੱਗਰ ਨੇ ਤਬਾਹੀ ਮਚਾਈ ਹੋਈ ਹੈ। ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਸੀ ਕਿ ਘੱਗਰ ਦਾ ਪਾਣੀ ਥੋੜੇ ਫੁੱਟ ਘਟ ਗਿਆ, ਪਰ ਜਿਹੜਾ ਲਗਾਤਾਰ ਹੁਣ ਮੀਂਹ ਪੈ ਰਿਹਾ ਉਸ ਨੂੰ ਲੈ ਕੇ ਘੱਗਰ ਫੇਰ ਇੱਕ ਲਿਮਿਟ ਤੋਂ ਜ਼ਿਆਦਾ ਹੈ ਜਿਹੜਾ ਉਹ ਪਾਣੀ ਦੇ ਨਾਲ ਭਰ ਗਿਆ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਲੋਕ ਸਹਿਮੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੇ ਘੱਗਰ ਦੇ ਆਸ-ਪਾਸ ਦੇ ਪਿੰਡ ਨੇ ਉਹ ਪਹਿਲਾਂ ਹੀ ਪਾਣੀ ਦੀ ਮਾਰ ਸਹਿ ਰਹੇ ਨੇ ਤੇ ਜੇਕਰ ਘੱਗਰ ਦਾ ਪਾਣੀ ਵੱਧਦਾ ਹੈ ਤਾਂ ਬਹੁਤ ਵੱਡੀ ਤਬਾਹੀ ਹੈ ਜਿਹੜੀ ਉਹ ਆ ਸਕਦੀ ਹੈ। ਇਸ ਸਮੇਂ ਪੂਰੇ ਹੀ ਪੰਜਾਬ ਦੇ ਵਿੱਚ ਖਤਰੇ ਦੀਆਂ ਘੰਟੀਆਂ ਵੱਜ ਰਹੀਆਂ ਨੇ, ਕਿਉਂਕਿ ਜਿੰਨੇ ਵੀ ਦਰਿਆ ਨੇ ਸਭ ਦੇ ਕਿਤੇ ਨਾ ਕਿਤੇ ਫਲੱਡ ਗੇਟ ਖੋਲੇ ਜਾ ਰਹੇ ਨੇ, ਜਿਸ ਦੇ ਨਾਲ ਜਿੰਨੇ ਵੀ ਆਸ-ਪਾਸ ਦੇ ਪਿੰਡ ਨੇ ਸਾਰਿਆਂ ਦੇ ਵਿੱਚ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਲੋਕ ਪਾਣੀ ਦੇ ਵਿੱਚ ਰੁੜ ਗਏ ਨੇ, ਕਿੰਨੀਆਂ ਹੀ ਮੌਤਾਂ ਇਸ ਹੜ੍ਹ ਦੇ ਨਾਲ ਹੋ ਗਈਆਂ ਨੇ ਤੇ ਲੋਕਾਂ ਦੇ ਪਸ਼ੂ ਵੀ ਸਾਰੇ ਜਿਹੜੇ ਵਹਿ ਗਏ ਨੇ ਤੇ ਲੋਕ ਆਪਣੀ ਕਿਸਮਤ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ। ਤੇ ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਜਿਹੜੇ ਇਸ ਵਾਰ ਹਾਲਾਤ ਬਣ ਰਹੇ ਨੇ ਇਹ ਅਠਾਸੀ ਦੇ ਹਾਲਾਤ ਯਾਦ ਕਰਵਾ ਰਹੇ ਨੇ, ਕਿਉਂਕਿ ਇਹੋ ਜਿਹੀ ਤਬਾਹੀ ਇੱਕ ਵਾਰ ਅਠਾਸੀ ਦੇ ਵਿੱਚ ਹੀ ਹੋਈ ਸੀ ਜੋ ਹੁਣ ਮੁੜ ਤੋਂ ਦੁਬਾਰਾ ਦੇਖਣ ਨੂੰ ਮਿਲ ਰਹੀ ਹੈ। ਤੇ ਘੱਗਰ ਦਰਿਆ ਹੋਰ ਕਿੰਨੀ ਕੁ ਤਬਾਹੀ ਮਚਾ ਸਕਦਾ ਹੈ ਤੇ ਕਿੰਨੇ ਪਿੰਡ ਹੋਰ ਡੋਬ ਸਕਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ।